ਤਿਸ ਤੇ ਦੂਰ ਕਹਾਂ ਕੋ ਜਾਈ, ਉਬਰੈ ਰਾਖਨ ਹਾਰ ਧਿਆਈ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ। ਚਿੰਤਾ ਜਾਏ ਮਿਟੈ ਅਹੰਕਾਰ, ਤਿਸ ਜਨ ਕੋ ਕੋਇ ਨ ਪਹੁੰਚਨ ਹਾਰ। ਸਿਰ ਉਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਮਤ ਪੂਰੀ ਅੰਮ੍ਰਿਤ ਜਾਂ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਦਰਤ ਸ੍ਰਿਸ਼ਟ। ਚਰਨ ਕਮਲ ਜਾਂ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਧਨ ਸੇਵਾ ਸੇਵਕ ਪ੍ਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਜਿਸ ਮਨ ਬਸੈ ਸੋ ਹੋਤ ਨਿਹਾਲ, ਤਾਂ ਕੈ ਨਿਕਟ ਨ ਆਵਤ ਕਾਲ। ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਹਲਤ ਪਲਤ ਦੇ ਰਾਖੇ, ਗਿਆਨ ਦੇ ਸਾਗਰ ਬਾਣੀ ਕੇ ਬੋਹਿਤ ਨਾਮ ਦੇ ਜਹਾਜ਼ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਉਹ ਸਤਿਗੁਰਾਂ ਦੀ ਰਹਿਮਤ ਦੇ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਲੜੀਵਾਰ ਚੱਲ ਰਹੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਗੁਰਸ਼ਬਦ ਵਿਚਾਰ ਦੇ ਅੰਦਰ ਕੱਲ੍ਹ ਦੇ ਦੀਵਾਨ ਦੇ ਵਿੱਚ ਅਸੀਂ 22ਵੀਂ ਅਸ਼ਟਪਦੀ ਦੀਆਂ ਪਹਿਲੀਆਂ 6 ਪੌੜੀਆਂ ਤੱਕ ਵਿਚਾਰ ਕਰ ਚੁੱਕੇ ਸਾਂ। ਅੱਜ 7ਵੀਂ ਤੇ 8ਵੀਂ ਪੌੜੀ ਦੀ ਵਿਚਾਰ ਕਰਨੀ ਹੈ। ਗੁਰਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦਿਆਂ ਹੋਇਆਂ, ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੁਰ ਫਤਿਹ ਪ੍ਰਵਾਨ ਕਰਨਾ। ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਅਸ਼ਟਪਦੀ ਦੇ ਅੰਦਰ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਵੱਖ-ਵੱਖ ਮਿਲਾਪ ਕਰਨ ਦੇ ਤਰੀਕੇ ਦੱਸਣਾ ਕੀਤੇ ਨੇ। ਜਦੋਂ ਪਰਮਾਤਮਾ ਦੇ ਵਿੱਚ ਅਭੇਦ ਜੀਵ ਹੁੰਦਾ ਹੈ, ਉਸ ਸਮੇਂ ਜੀਵ ਆਤਮਾ ਦੀ ਅਵਸਥਾ ਦੀ ਗੱਲ ਕੀਤੀ ਹੈ। ਤੇ ਸਾਹਿਬ ਉਸ ਵੇਲੇ ਜਦੋਂ ਮਿਲਾਪ ਦੀ ਅਵਸਥਾ ਬਣਦੀ ਹੈ, ਹਲਤ ਪਲਤ ਦੁਇ ਲਿਓ ਸਿਵਾਰ RAM ਨਾਮ ਅੰਤਰ ਧਾਰ ਦੀਆਂ ਗੱਲਾਂ ਸਾਹਿਬਾਂ ਨੇ ਤਰੀਕੇ ਦੱਸਣਾ ਕੀਤੇ ਨੇ ਕਿ ਕਿਹੜੇ ਤਰੀਕੇ ਦੇ ਨਾਲ ਜੀਵਨ ਦੇ ਅੰਦਰ ਸੁੱਖਾਂ ਦੀ ਦਾਤ ਪ੍ਰਾਪਤ ਹੋਣੀ ਹੈ ਜਿਸ ਸਮੇਂ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਤੇ ਗੁਰਦੇਵ ਪਾਤਸ਼ਾਹ ਅੱਜ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਮਝਾਉਣ ਲੱਗੇ, ਤਿਸ ਤੇ ਦੂਰ ਕਹਾਂ ਕੋ ਜਾਏ, ਉਬਰੈ ਰਾਖਨ ਹਾਰ ਧਿਆਏ। ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਐ ਗੁਰਸਿੱਖ ਪਿਆਰ ਵਾਲਿਓ, ਉਸ ਪਰਿਪੂਰਨ ਪ੍ਰਭੂ ਪਰਮਾਤਮਾ ਤਿਸ ਤੇ ਦੂਰ ਕਹਾਂ ਕੋ ਜਾਏ। ਤੁਸੀਂ ਉਸ ਪਰਮਾਤਮਾ ਤੋਂ ਕਿਵੇਂ ਦੂਰ ਜਾ ਸਕਦੇ ਹੋ ਜਿਹੜਾ ਪਰਮਾਤਮਾ ਤੁਹਾਡੇ ਜਨਮ ਸੰਸਾਰ ਦੇ ਉੱਤੇ ਆਉਣ ਤੋਂ ਪਹਿਲਾਂ ਹੀ ਤੁਹਾਡੇ ਵਿੱਚ ਬੈਠਾ ਹੈ। ਭਾਵ ਜਿਹੜਾ ਤੁਹਾਨੂੰ ਸਵਾਸ ਗਰਾਸ ਤੋਰ ਰਿਹਾ ਹੈ, ਉਠਾ ਰਿਹਾ ਹੈ, ਬਿਠਾ ਰਿਹਾ ਹੈ, ਭੋਜਨ ਖਵਾ ਰਿਹਾ ਹੈ, ਸਾਹ ਤੱਕ ਦਵਾ ਰਿਹਾ ਹੈ, ਉਸ ਪਰਮਾਤਮਾ ਤੋਂ ਤੁਸੀਂ ਕਿਵੇਂ ਦੂਰ ਹੋ ਸਕਦੇ ਹੋ? ਤਿਸ ਤੇ ਦੂਰ ਕਹਾਂ ਕੋ ਜਾਏ, ਉਸ ਤੋਂ ਬਗੈਰ ਤੁਸੀਂ ਕਿੱਥੇ ਜਾ ਸਕਦੇ ਹੋ? ਕਿਤੇ ਵੀ ਨਹੀਂ ਉਸ ਤੋਂ ਬਗੈਰ ਜਾ ਸਕਦੇ। ਉਬਰੈ ਰਾਖਨ ਹਾਰ ਧਿਆਏ। ਹਾਂ, ਇੱਕ ਗੱਲ ਜ਼ਰੂਰ ਹੈ, ਜੇਕਰ ਤੁਹਾਡੇ ਜੀਵਨ ਦੇ ਵਿੱਚ ਉਭਾਰ ਚਾਹੁੰਦੇ ਹੋ, ਜੇ ਜੀਵਨ ਦੇ ਵਿੱਚ ਤੁਸੀਂ ਕੁਝ ਚੰਗਾ ਕਰਨਾ ਚਾਹੁੰਦੇ ਹੋ, ਜੇ ਆਪਣੇ ਜੀਵਨ ਅਵਸਥਾ ਉੱਚੀ ਕਰਨਾ ਚਾਹੁੰਦੇ ਹੋ, ਪਰਮਾਤਮਾ ਦੇ ਦਰ ਦੇ ਉੱਤੇ ਮਿਲਣਾ ਚਾਹੁੰਦੇ ਹੋ, ਉਬਰੈ ਰਾਖਨ ਹਾਰ ਧਿਆਏ। ਜੇ ਆਪਣੇ ਜੀਵਨ ਦੇ ਅੰਦਰ ਸਫਲਤਾ ਚਾਹੁੰਦੇ ਹੋ ਤੇ ਉਹਨੂੰ ਧਿਆਉਣਾ ਸ਼ੁਰੂ ਕਰ ਦਿਓ। ਜੇ ਚਾਹੁੰਦੇ ਹੋ ਕਿਸੇ ਮੁਕਾਮ ਦੇ ਉੱਤੇ ਪਹੁੰਚਣਾ, ਕਿਸੇ ਅਵਸਥਾ ਦੇ ਉੱਤੇ ਪਹੁੰਚਣਾ, ਪਰਮਾਤਮਾ ਦੇ ਨਾਲ ਮਿਲਾਪ ਕਰਨ ਦੀ ਮਨ ਦੇ ਅੰਦਰ ਸੋਚ ਹੈ, ਕਿਉਂਕਿ ਦੁਨੀਆਦਾਰੀ ਦੀਆਂ ਅਵਸਥਾਵਾਂ ਕੋਈ ਵੱਡੀ ਗੱਲ ਨਹੀਂ ਹੈ, ਦੁਨੀਆਦਾਰੀ ਦੇ ਅਹੁਦੇਦਾਰੀ ਕੋਈ ਵੱਡੀ ਗੱਲ ਨਹੀਂ ਹੈ, ਪਤਾ ਨਹੀਂ ਉਹਨੇ ਕਿਹਨੂੰ ਕਿਹੜਾ ਅਹੁਦਾ ਦੇ ਦੇਣਾ, ਕਦੋਂ ਦੇ ਦੇਣਾ, ਇਹਦੀ ਕੋਈ ਉਮੀਦ ਨਹੀਂ ਹੈ। ਲੇਕਿਨ ਜੇਕਰ ਪਰਮਾਤਮਾ ਦੇ ਦਰ ਦੇ ਉੱਤੇ ਜਾਣਾ ਹੈ, ਪਰਮਾਤਮਾ ਦੇ ਦਰ ਦੇ ਉੱਤੇ ਪਹੁੰਚਣਾ ਹੈ, ਪਰਮਾਤਮਾ ਦੇ ਨਾਲ ਮਿਲਾਪ ਕਰਨਾ ਹੈ, ਤੇ ਪਰਮਾਤਮਾ ਦੇ ਨਾਮ ਨੂੰ, ਉਹਦੇ ਜਪ ਨੂੰ, ਉਹਦੇ ਤਪ ਨੂੰ ਹਿਰਦੇ ਦੇ ਵਿੱਚ ਧਿਆਉਣਾ ਪਵੇਗਾ। ਪਰਮਾਤਮਾ ਬਾਹਰ ਨਹੀਂ ਹੈ, ਲੇਕਿਨ ਪਰਮਾਤਮਾ ਨੂੰ ਯਾਦ ਕਰਨਾ ਪਵੇਗਾ। ਅੰਦਰ ਵੀ ਜਿਹੜਾ ਹੈਗਾ ਉਹਨੂੰ ਯਾਦ ਕਰ। ਦੇਖੋ, ਘਰ ਦੇ ਅੰਦਰ ਦਰਵਾਜ਼ੇ ਦੇ ਅੰਦਰ ਘਰੋਂ ਬੂਹਾ ਬਾਹਰੋਂ ਬੰਦ ਕੀਤਾ ਹੋਵੇ, ਅੰਦਰ ਜਿਹੜਾ ਘਰ ਦੇ ਵਿੱਚ ਰਹਿਣ ਵਾਲਾ ਉਹਨੂੰ ਆਵਾਜ਼ ਤੇ ਦੇਣੀ ਪੈਂਦੀ ਹੈ ਨਾ ਕਿ ਘਰ ਹੈਗਾ ਕਿ ਨਹੀਂ ਹੈਗਾ। ਬੇਸ਼ੱਕ ਗੇਟ ਖੁੱਲ੍ਹਾ ਵੀ ਹੋਵੇ, ਫਿਰ ਵੀ ਆਵਾਜ਼ ਦੇ ਕੇ ਲੰਘਣਾ ਪੈਂਦਾ ਹੈ ਕਿ ਘਰ ਹੈਗਾ ਕੋਈ ਕਿ ਨਹੀਂ ਹੈਗਾ, ਕੁੰਡਾ ਖੜਕਾਉਣਾ ਪੈਂਦਾ ਹੈ। ਉਹ ਪਰਿਪੂਰਨ ਪ੍ਰਭੂ ਪਰਮਾਤਮਾ ਜਿਹੜਾ ਸਾਡੇ ਜਨਮ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਹੈ, ਉਸ ਪਰਮਾਤਮਾ ਨੂੰ ਮਿਲਣ ਵਾਸਤੇ ਕਦੀ ਨਾ ਕਦੀ ਤੇ ਸਾਨੂੰ ਕੁੰਡਾ ਖੜਕਾਉਣਾ ਹੀ ਪੈਣਾ। ਉਸ ਪਰਮਾਤਮਾ ਦੇ ਨਾਲ ਮਿਲਾਪ ਕਰਨ ਵਾਸਤੇ ਜੇਕਰ ਅਸੀਂ ਕੁੰਡਾ ਨਹੀਂ ਖੜਕਾਉਂਦੇ, ਨਹੀਂ ਪਰਮਾਤਮਾ ਦੇ ਨਾਲ ਮਿਲਣ ਦੀ ਗੱਲ ਜੀਵਨ ਦੇ ਅੰਦਰ ਲੈ ਕੇ ਆਉਂਦੇ, ਤੇ ਪਰਮਾਤਮਾ ਦੇ ਅੰਦਰ ਬੈਠਾ ਹੀ ਹੈ, ਉਹਨੂੰ ਕੋਈ ਫਰਕ ਨਹੀਂ ਪੈਣਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜੀਵਨ ਦੇ ਵਿੱਚ ਕੁਝ ਉਭਾਰ ਹੋ ਜਾਵੇ, ਕੋਈ ਸਾਡੀ ਤਰੱਕੀ ਹੋ ਜਾਵੇ, ਅਧਿਆਤਮਿਕ ਤਲ ਦੇ ਉੱਤੇ ਸਾਨੂੰ ਕੋਈ ਪੈਰਵਾਈ ਮਿਲ ਜਾਵੇ, ਪਰਮਾਤਮਾ ਦੇ ਦਰ ਦੇ ਉੱਤੇ ਅਸੀਂ ਕੁਝ ਯੋਗ ਬਣ ਜਾਈਏ, ਫਿਰ ਪਰਮਾਤਮਾ ਨੂੰ ਧਿਆਉਣਾ ਪੈਣਾ, ਪਰਮਾਤਮਾ ਦਾ ਸਿਮਰਨ ਕਰਨਾ ਪੈਣਾ, ਪਰਮਾਤਮਾ ਦੀ ਭਜਨ ਬੰਦਗੀ ਕਰਨੀ ਪੈਣੀ। ਸਾਹਿਬ ਕਹਿਣਗੇ, ਨਿਰਭਉ ਜਪੈ ਸਗਲ ਭਉ ਮਿਟੈ। ਦੁਨੀਆਦਾਰੀ ਦੇ ਅੰਦਰ ਰਹਿੰਦਿਆਂ ਹੋਇਆਂ ਜਾਂ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਸਭ ਤੋਂ ਵੱਡਾ ਡਰ ਲੱਗਦਾ ਹੈ ਮੌਤ ਤੋਂ। ਸਾਨੂੰ ਇਹੀ ਡਰ ਸਤਾਉਂਦਾ ਅਸੀਂ ਮਰ ਜਾਣਾ, ਲੇਕਿਨ ਅਸੀਂ ਉਹ ਜਿਹੜਾ ਡਰ ਹੈ ਉਹ ਕੁਝ ਦੇਰ ਵਾਸਤੇ ਚੇਤੇ ਕਰਦੇ ਹਾਂ। ਜਦੋਂ ਕਿਤੇ ਕਿਸੇ ਦੀ ਮੌਤ ਹੁੰਦੀ ਹੈ ਤੇ ਉਦੋਂ ਉਹ ਡਰ ਚੇਤੇ ਆਉਂਦਾ ਵੀ ਅੱਜ ਫਲਾਣਾ ਮੇਰਾ ਯਾਰ ਦੋਸਤ ਚਲਾ ਗਿਆ, ਭਲਕੇ ਅਸੀਂ ਵੀ ਚਲੇ ਜਾਣਾ। ਉਦੋਂ ਓਨਾ ਚਿਰ ਜਦੋਂ ਮੜੀਆਂ ਦੇ ਵਿੱਚ ਨੇ ਉਦੋਂ ਡਰ ਲੱਗਦਾ ਹੈ। ਲੇਕਿਨ ਜਦੋਂ ਹੀ ਘਰੋਂ ਉੱਠ ਕੇ ਆ ਜਾਂਦੇ ਹਾਂ, ਸੰਸਕਾਰ ਕਰਕੇ ਆ ਜਾਂਦੇ, ਫਿਰ ਸੰਸਾਰ ਦੇ ਰਸਾਂ ਕਸਾਂ ਦੇ ਵਿੱਚ ਇੰਨੇ ਕੁ ਖਚਿਤ ਹੋ ਜਾਂਦੇ, ਫਿਰ ਮੌਤ ਵੀ ਭੁੱਲ ਜਾਂਦੀ ਹੈ। ਤੇ ਸਾਹਿਬ ਕਹਿਣਗੇ, ਜੇਕਰ ਨਿਰਭਉ ਰਹਿਣਾ ਹੈ, ਜੇਕਰ ਡਰ ਤੋਂ ਬਚ ਕੇ ਰਹਿਣਾ ਹੈ, ਜੇਕਰ ਮੌਤ ਤੋਂ ਬਚ ਕੇ ਰਹਿਣਾ ਹੈ, ਤੇ ਨਿਰਭਉ ਪ੍ਰਭੂ ਪਰਮਾਤਮਾ ਨੂੰ ਜਪਣਾ ਸ਼ੁਰੂ ਕਰ ਦਿਓ, ਕਿਉਂਕਿ ਉਹ ਪਰਮਾਤਮਾ ਨਿਰਭਉ ਨਿਰਵੈਰ ਹੈ ਨਾ। ਉਸ ਪਰਮਾਤਮਾ ਨਿਰਭਉ ਜਪੈ ਸਗਲ ਭਉ ਮਿਟੈ। ਜੇਕਰ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਨੂੰ ਜਪਿਆ ਜਾਵੇਗਾ ਤੇ ਫਿਰ ਨਿਰਭਉ ਬਣ ਜਾਵੇਗਾ।
ਬੇਸ਼ੱਕ ਫਿਰ 5 ਸਾਲ ਤੇ 7 ਸਾਲ ਦੀ ਉਮਰ ਕਿਉਂ ਨਾ ਹੋਵੇ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹ 7 ਸਾਲ ਦੀ ਉਮਰ ਦੇ ਵਿੱਚ ਵੀ ਉਹ ਨਿਰਭਉ ਹੈ, ਉਹ ਨਿਡਰ ਹੈ, ਉਹਨਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਡਰ ਨਹੀਂ ਹੈ, ਨਿਰਭਉ ਹੈ। ਉਹ ਪਰਮਾਤਮਾ ਦੇ ਹੁਕਮ ਨੂੰ ਮੰਨਣ ਵਾਸਤੇ ਅਟਲ ਨੇ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਜਦੋਂ ਇਹ ਚੀਜ਼ ਜੀਵਨ ਦੇ ਵਿੱਚ ਆ ਜਾਵੇਗੀ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਸਦਕਾ ਜੀਵ ਛੁੱਟ ਸਕਦੇ ਨੇ, ਬਚ ਸਕਦੇ ਨੇ। ਪਰਮਾਤਮਾ ਦੀ ਰਹਿਮਤ ਦੇ ਸਦਕਾ ਇਨਸਾਨ ਬਚ ਸਕਦੇ ਨੇ। ਪਰਮਾਤਮਾ ਜੇ ਰਹਿਮਤ ਕਰ ਦੇਵੇ, ਪਰਮਾਤਮਾ ਦੀ ਦਿੱਤੀ ਹੋਈ ਬਖਸ਼ਿਸ਼ ਦੇ ਸਦਕਾ ਸਾਡੇ ਜੀਵਨ ਦੇ ਵਿੱਚ ਬਚਾਓ ਹੋ ਸਕਦਾ ਹੈ। ਜੇਕਰ ਬਚਾਓ ਕਰਨਾ ਚਾਹੁੰਦੇ ਹਾਂ ਤੇ ਪਰਮਾਤਮਾ ਦੇ ਉੱਤੇ ਸਾਨੂੰ ਭਰੋਸਾ ਲਿਆਉਣਾ ਪਵੇਗਾ। ਜਿਹੜਾ ਪ੍ਰਭੂ ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਹੈ, ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਉੱਤੇ ਭਰੋਸਾ ਲਿਆ ਕੇ ਉਸ ਦਾ ਨਾਮ ਜਪਣਾ ਪਵੇਗਾ। ਤੇ ਜਦੋਂ ਨਾਮ ਜਪਾਂਗੇ ਫਿਰ ਕੀ ਹੋਵੇਗਾ? ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਪਰਮਾਤਮਾ ਦੀ ਮਿਹਰ ਦੇ ਸਦਕਾ ਜਿਹੜਾ ਪ੍ਰਾਣੀ ਹੈ ਉਹ ਛੁੱਟ ਜਾਵੇਗਾ, ਉਹਦੇ ਉੱਤੇ ਉਹਨੂੰ ਕੋਈ ਦੋਸ਼ ਨਹੀਂ ਲੱਗੇਗਾ, ਉਹ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਵੇਗਾ। ਹੁਣ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਚਾਹੇ ਉਹਨਾਂ ਨੇ ਬੰਦ-ਬੰਦ ਕਟਵਾਏ, ਬੇਸ਼ੱਕ ਚਰਖੜੀਆਂ ਦੇ ਉੱਤੇ ਚੜ੍ਹੇ, ਬੇਸ਼ੱਕ ਸੀਸ ਤਲੀ ਦੇ ਉੱਤੇ ਧਰ ਕੇ ਲੜੇ, ਬੇਸ਼ੱਕ ਪੁੱਠੀਆਂ ਖੱਲਾਂ ਉਤਰਵਾ ਲਈਆਂ, ਖੋਪਰ ਉਤਰਵਾ ਲਏ, ਲੇਕਿਨ ਪਰਮਾਤਮਾ ਦੇ ਹੁਕਮ ਦੇ ਵਿੱਚ, ਰਜ਼ਾ ਦੇ ਵਿੱਚ ਰਾਜੀ ਰਹਿ ਕੇ ਉਹ ਜੀਵੇ ਤੇ ਉਹਨਾਂ ਦਾ ਨਾਂ ਰਹਿੰਦੀ ਦੁਨੀਆ ਤੇ ਤਾਂ ਹੀ ਉਹ ਜਿਉਂਦਾ ਹੈ। ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਉਹ ਘਾਲਣਾਵਾਂ ਕੀਤੀਆਂ, ਕਿਉਂਕਿ ਉਹਨਾਂ ਨਿਰਭਉ ਨੂੰ ਜਪਿਆ ਸੀ। ਤੇ ਜਦੋਂ ਨਿਰਭਉ ਨੂੰ ਜਪਿਆ ਤੇ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਨੇ ਆਪਣੇ ਦਰ ਦੇ ਉੱਤੇ ਪ੍ਰਵਾਨ ਕਰ ਲਿਆ। ਨਾਮ ਜਪਤ ਮਨ ਹੋਵਤ ਸੂਖ। ਦੇਖੋ, ਦੁਨੀਆਦਾਰੀ ਦੇ ਅੰਦਰ ਇਨਸਾਨ ਸੁੱਖ ਲੱਭਣ ਦੇ ਵਾਸਤੇ ਸਾਰੀ ਉਮਰ ਭੱਜਾ ਫਿਰਦਾ ਹੈ, ਸੁੱਖ ਲੱਭਣ ਦੇ ਵਾਸਤੇ ਧਨ ਇਕੱਠਾ ਕਰਦਾ ਹੈ, ਸੁੱਖ ਲੱਭਣ ਦੇ ਵਾਸਤੇ ਸੰਸਾਰ ਦੇ ਅੰਦਰ ਧੀਆਂ ਪੁੱਤਰ ਪਰਿਵਾਰ ਰਿਸ਼ਤੇਦਾਰ ਸਾਕ ਸੰਬੰਧੀ ਬਣਾਉਂਦਾ ਹੈ, ਸੁੱਖ ਲੱਭਣ ਦੇ ਵਾਸਤੇ ਦੇਸਾਂ ਪ੍ਰਦੇਸਾਂ ਦੇ ਵਿੱਚ ਵੀ ਜਾਂਦਾ ਹੈ, ਲੇਕਿਨ ਸੁੱਖ ਕਿਤੇ ਬਾਹਰੋਂ ਨਹੀਂ ਮਿਲਣਾ। ਸੁੱਖ ਸਾਨੂੰ ਕਿਸੇ ਦੂਜੇ ਦੇ ਕੋਲੋਂ ਨਹੀਂ ਮਿਲਣਾ। ਅਸੀਂ ਸੁੱਖ ਲੱਭਦੇ ਹਾਂ ਦੂਜਿਆਂ ਦੇ ਕੋਲੋਂ। ਸਾਨੂੰ ਸੁੱਖ ਚਾਹੀਦਾ ਕਿ ਸਾਡੇ ਧੀਆਂ ਪੁੱਤ ਸਾਨੂੰ ਸੁੱਖ ਦੇਣ, ਸਾਨੂੰ ਪੁੱਤ ਪੋਤਰੇ ਦੋਹਤਰੇ ਸੁੱਖ ਦੇਣ।
ਦੁਨੀਆਦਾਰੀ ਦੇ ਅੰਦਰ ਕੇਵਲ ਤੇ ਕੇਵਲ ਦੁਨੀਆਦਾਰੀ ਜਿੰਨੀ ਹੈਗੀ ਸਿਰਫ ਤੇ ਸਿਰਫ ਆਪਣੇ ਮਤਲਬ ਦੇ ਤੱਕ ਸੀਮਤ ਹੈ। ਉਹ ਵੀ ਆਪਣਾ ਸੁੱਖ ਲੱਭਦੇ ਆ, ਧੀਆਂ ਪੁੱਤਰ ਵੀ ਆਪਣਾ ਸੁੱਖ ਲੱਭਦੇ ਆ, ਪੁੱਤ ਪੋਤਰੇ ਵੀ ਆਪਣਾ ਸੁੱਖ ਲੱਭਦੇ ਆ। ਦੇਖੋ, ਜੇਕਰ ਆਪਣੇ ਪੁੱਤ ਪੋਤਰਿਆਂ ਨੂੰ ਜੇਕਰ ਤੁਸੀਂ ਪੈਸਾ ਨਹੀਂ ਦਿਓਗੇ ਤੇ ਉਹ ਤੁਹਾਡੇ ਲਾਗੇ ਨਹੀਂ ਆਉਣਗੇ। ਦੁਨੀਆਦਾਰੀ ਤੌਰ ਤੇ ਨਾ ਮਤਲਬ ਦੇ ਕਰਕੇ ਦੁਨੀਆ ਟਿਕੀ ਹੋਈ ਹੈ। ਤੇ ਜੇਕਰ ਤੁਸੀਂ ਪੈਸਾ ਦਿਓਗੇ ਤੇ ਉਸੇ ਵੇਲੇ ਨਿੱਕੇ ਨਿੱਕੇ ਨਿਆਣੇ ਤੁਹਾਡੇ ਕੋਲ ਭੱਜੇ ਆਉਣਗੇ ਤਾਂ ਕਿ ਸਾਨੂੰ ਇੱਧਰੋਂ ਪੈਸਾ ਮਿਲਣਾ ਹੈ ਤੇ ਤਾਂ ਹੀ ਚੀਜ਼ੀ ਲੈ ਕੇ ਆਉਣੀ ਹੈ। ਉਹਨਾਂ ਨੂੰ ਮਤਲਬ ਆਪਣੇ ਮਤਲਬ ਤੱਕ ਸੀਮਤ ਹੈ। ਕਹਿਣ ਲੱਗੇ ਗੁਰਦੇਵ ਪਾਤਸ਼ਾਹ, ਕਹਿਣ ਲੱਗੇ ਦੁਨੀਆਦਾਰੀ ਦੇ ਜਿੰਨੇ ਵੀ ਸੁੱਖ ਜੇਕਰ ਚਾਹੁੰਦੇ ਹੋ ਨਾ, ਤੁਸੀਂ ਬਾਹਰੋਂ ਲੱਭਦੇ ਹੋ, ਬਾਹਰੋਂ ਸੁੱਖ ਨਹੀਂ ਮਿਲਣਾ, ਸੁੱਖ ਮਿਲਣਾ ਅੰਦਰੋਂ। ਜੇਕਰ ਅੰਦਰੂਨੀ ਤੌਰ ਦੇ ਉੱਤੇ ਝਾਤ ਮਾਰਾਂਗੇ, ਜੇ ਪਰਮਾਤਮਾ ਦੇ ਹੁਕਮ ਦੇ ਵਿੱਚ, ਰਜ਼ਾ ਦੇ ਵਿੱਚ ਰਾਜੀ ਰਵਾਂਗੇ ਤਾਂ ਸੁੱਖ ਮਿਲਣਾ। ਜਦੋਂ ਤੁਸੀਂ ਇਕਾਂਤ ਦੇ ਵਿੱਚ ਬਹਿ ਕੇ ਆਪਣਾ ਨਿਤਨੇਮ ਕਰਕੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਕੇ ਸਕੂਨ ਦੇ ਨਾਲ ਕਿਤੇ ਬੈਠੋਗੇ, ਸੁੱਖ ਮਿਲੇਗਾ। ਘੜੀ ਨਾਮ ਸਿਮਰਨ ਕਰੋਗੇ, ਸੁੱਖ ਮਿਲੂਗਾ। ਬਾਣੀ ਪੜ੍ਹਦਿਆਂ ਸੁੱਖ ਮਿਲੂਗਾ। ਜਦੋਂ ਉਸ ਬਾਣੀ ਨੂੰ ਸਮਝਣ ਦਾ ਯਤਨ ਕਰਾਂਗੇ, ਉਦੋਂ ਜੀਵਨ ਦੇ ਅੰਦਰ ਸੁੱਖ ਮਿਲੂਗਾ। ਉਸ ਸਮੇਂ ਮਾਨਸਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ ਸ਼ਾਂਤੀ ਪ੍ਰਾਪਤ ਹੋਏਗੀ, ਸੁੱਖ ਮਿਲੂਗਾ। ਤੇ ਸਾਹਿਬ ਕਹਿਣ ਲੱਗੇ, ਨਾਮ ਜਪਤ ਮਨ ਹੋਵਤ ਸੂਖ। ਨਾਮ ਜਪਣ ਦੇ ਨਾਲ ਮਨ ਦੇ ਵਿੱਚ ਸੁੱਖ ਆਉਣੇ, ਬਾਹਰੋਂ ਸੁੱਖ ਨਹੀਂ ਮਿਲਣੇ, ਨਾਮ ਜਪਣ ਦੇ ਨਾਲ ਸੁੱਖ ਮਿਲਣਾ। ਜੇਕਰ ਨਾਮ ਨਹੀਂ ਜਪਦੇ, ਪਰਮਾਤਮਾ ਨੂੰ ਨਹੀਂ ਧਿਆਉਂਦੇ, ਪਰਮਾਤਮਾ ਦਾ ਸਿਮਰਨ ਨਹੀਂ ਕਰਦੇ, ਬੇਸ਼ੱਕ ਜਿੰਨਾ ਮਰਜ਼ੀ ਧਨ ਹੋਏ, ਜਾਇਦਾਦ ਹੋਏ, ਜੋ ਮਰਜ਼ੀ ਕੋਲ ਹੋਵੇ, ਨਹੀਂ ਸੁੱਖ ਮਿਲਣੇ। ਵਧੀਆ ਤੋਂ ਵਧੀਆ ਮਹਿਲ ਮਾੜੀਆਂ ਹੋਣ, ਨਹੀਂ ਸੁੱਖ ਮਿਲਣੇ। ਹਾਂ, ਸਰੀਰਕ ਸੁੱਖ ਕਰਕੇ ਹੋ ਸਕਦੇ ਨੇ, ਸਰੀਰਕ ਸੁੱਖ ਕੁਝ ਸਮੇਂ ਤੱਕ ਸਾਨੂੰ ਮਿਲ ਸਕਦੇ ਨੇ, ਲੇਕਿਨ ਆਤਮਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ ਉਹ ਸੁੱਖ ਸਦੀਵ ਕਾਲ ਦੇ ਨਹੀਂ ਰਹਿਣ ਵਾਲੇ। ਜਿਹੜਾ ਮਾਨਸਿਕ ਸੁੱਖ ਹੈ ਉਹ ਸਦੀਵ ਕਾਲ ਲਈ ਟਿਕਿਆ ਹੋਇਆ ਹੈ। ਹੁਣ ਦੇਖੋ, ਜੇਕਰ ਮਾਨਸਿਕ ਸੁੱਖ ਹੀ ਨੇ, ਭਗਤ ਰਵਿਦਾਸ ਜੀ ਜੋੜੇ ਗੰਢਦੇ ਹੋਏ ਵੀ, ਜੁੱਤੀਆਂ ਗੰਢਦੇ ਹੋਏ ਵੀ ਸੁਖੀ ਹੈ। ਭਗਤ ਕਬੀਰ ਜੀ ਤਾਣਾ ਬਾਣਾ ਬੁਣਦੇ ਆ, ਕੱਪੜੇ ਬੁਣਦੇ ਆ ਵੀ ਉਹ ਸੁਖੀ ਨਹੀਂ, ਆਤਮਿਕ ਤੌਰ ਦੇ ਉੱਤੇ ਸੁਖੀ ਨਹੀਂ।
ਤਤੀਆਂ ਤਵੀਆਂ ਦੇ ਉੱਤੇ ਬਹਿਣ ਵਾਲੇ ਵੀ ਆਤਮਿਕ ਤੌਰ ਦੇ ਉੱਤੇ ਸੁਖੀ ਨੇ। ਤੇ ਸਾਹਿਬ ਕਹਿਣ ਲੱਗੇ, ਜੇਕਰ ਪਰਮਾਤਮਾ ਦੇ ਨਾਮ ਜਪਣ ਦੇ ਨਾਲ, ਨਾਮ ਜਪਤ ਮਨ ਹੋਵਤ ਸੂਖ, ਨਾਮ ਜਪਣ ਦੇ ਨਾਲ ਮਨ ਤੇ ਤਨ ਸੁਖੀ ਹੋ ਸਕਦਾ ਹੈ। ਚਿੰਤਾ ਜਾਏ ਮਿਟੈ ਅਹੰਕਾਰ। ਸਾਨੂੰ ਨਾਮ ਜਪਣਾ ਸਾਡਾ ਹੰਕਾਰ ਹੀ ਨਹੀਂ ਦਿੰਦਾ। ਜੇ ਅਸੀਂ ਬਾਣੀ ਪੜ੍ਹਦੇ ਹਾਂ, ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ ਕਿ ਸੰਗਤ ਦੇ ਵਿੱਚ ਵੀ ਜਦੋਂ ਅਸੀਂ ਆਉਂਦੇ ਹਾਂ ਨਾ, ਤੇ ਸੰਗਤ ਦੇ ਵਿੱਚ ਆਣ ਕੇ ਵੀ ਕਾਮ, ਕ੍ਰੋਧ, ਲੋਭ, ਮੋਹ ਚਾਰ ਵਿਕਾਰ ਨਹੀਂ ਤੰਗ ਕਰਦੇ, ਲੇਕਿਨ ਜਿਹੜਾ ਹੰਕਾਰ ਹੈ ਸੰਗਤ ਦੇ ਵਿੱਚ ਵੀ ਆਣ ਕੇ ਤੰਗ ਕਰਦਾ। ਮੈਂ ਇੰਨੀ ਬਾਣੀ ਪੜ੍ਹਦਾ, ਮੈਂ ਇੰਨਾ ਸਿਮਰਨ ਕਰਦਾ, ਮੈਂ ਇੰਨਾ ਰੱਬ ਦਾ ਗੁਰੂ ਘਰ ਜਾਣਾ। ਗੁਰੂ ਘਰ ਜਾਣ ਦੇ ਉੱਤੇ ਵੀ ਸਾਨੂੰ ਹੰਕਾਰ ਆਉਂਦਾ ਹੈ। ਬਾਣੀ ਪੜ੍ਹਦਿਆਂ, ਸੁਣਦਿਆਂ, ਸਾਰਿਆਂ ਤੇ ਕੰਮ ਕਰਦਿਆਂ ਹੀ ਸਾਡੇ ਜੀਵਨ ਦੇ ਅੰਦਰ ਹੰਕਾਰ ਆਉਂਦਾ। ਤੇ ਇਸ ਨੂੰ ਮਾਰਿਆ ਵੀ ਗੁਰੂ ਦੇ ਦਰ ਦੇ ਉੱਤੋਂ ਹੀ ਜਾਣਾ ਹੈ, ਕਿਉਂਕਿ ਗੁਰੂ ਦੇ ਦਰ ਦੇ ਉੱਤੇ ਜਦੋਂ ਵੀ ਆਉਣਾ ਹੈ ਤੇ ਮਾਣ ਨਿਮਾਣੇ ਹੋ ਕੇ ਆਉਣਾ। ਇੱਥੇ ਗੁਰੂ ਦੇ ਦਰ ਦੇ ਉੱਤੇ ਝੋਲੀ ਫੈਲਾ ਕੇ ਆਉਣਾ ਹੈ, ਹੰਕਾਰ ਲੈ ਕੇ ਨਹੀਂ ਆਉਣਾ। ਇੱਥੇ ਦਾਤੇ ਬਣ ਕੇ ਨਹੀਂ ਆਉਣੇ, ਕਿਉਂਕਿ ਦਾਤਾ ਦਾਤਾਰ ਵੱਡਾ, ਦਾਤਾ ਤੇ ਮਾਲਕ ਆਪ ਬੈਠਾ ਹੋਇਆ। ਇੱਥੇ ਭਿਖਾਰੀ ਬਣ ਕੇ ਆਉਣਾ ਪੈਣਾ। ਮਹਾਰਾਜਾ ਰਣਜੀਤ ਸਿੰਘ ਉਸਨੇ 3 ਵਾਰ ਕਸ਼ਮੀਰ ਦੀ ਜੰਗ ਲੜੀ, ਤਿੰਨੇ ਵਾਰ ਹਾਰਿਆ। ਫਿਰ ਇੱਕ ਦਿਨ ਰਸਤੇ ਦੇ ਜਦੋਂ ਚੌਥੀ ਵਾਰੀ ਚੜ੍ਹਾਈ ਕੀਤੀ ਸੀ ਨਾ, ਤੇ ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਗੁਰੂ ਘਰ ਪੈਂਦਾ ਸੀ, ਧਰਮਸ਼ਾਲਾ ਗੁਰਦੁਆਰਾ ਪੈਂਦਾ ਸੀ। ਉਹਦੇ ਬਾਹਰ ਬਾਹਰ ਰੁੱਖ ਦੇ ਹੇਠਾਂ ਭਾਈ ਸਾਹਿਬ ਬੈਠੇ ਕਹਿਣ ਲੱਗੇ, ਜਦੋਂ ਫੌਜਾਂ ਦੇਖੀਆਂ ਆਉਂਦਿਆਂ ਮਹਾਰਾਜਾ ਰਣਜੀਤ ਸਿੰਘ ਨੂੰ ਦੇਖਿਆ, ਤੇ ਗ੍ਰੰਥੀ ਸਿੰਘ ਉਸ ਬੋਹੜ ਦੇ ਛਾਵੇਂ ਖਲੋਤਾ ਬੈਠਾ ਹੀ, ਪਹਿਲਾਂ ਖਲੋ ਗਿਆ ਮਹਾਰਾਜਾ ਰਣਜੀਤ ਸਿੰਘ ਨੂੰ ਦੇਖ ਕੇ ਤੇ ਕਹਿਣ ਲੱਗੇ, ਮਹਾਂਪੁਰਖੋ ਤੁਸੀਂ ਇੱਥੇ ਸੇਵਾ ਕਰਦੇ ਹੋ? ਕਹਿਣ ਲੱਗੇ ਹਾਂ। ਲੈ ਅੱਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਮੇਰੀ ਇੱਕ ਬੇਨਤੀ ਕਰੋ ਕਿ ਮੈਨੂੰ ਕਸ਼ਮੀਰ 3 ਵਾਰੀ ਮੈਂ ਫਤਿਹ ਕਰਨ ਵਾਸਤੇ ਗਿਆ, ਲੇਕਿਨ ਫਤਿਹ ਹੋਇਆ ਨਹੀਂ। ਮੇਰਾ ਇਸ ਵਾਰ ਕਸ਼ਮੀਰ ਫਤਿਹ ਹੋ ਜਾਏ। ਉਹਨਾਂ ਨੇ ਸਤਪੁਰਖ ਸਨ, ਕਿਉਂਕਿ ਜਿਹੜਾ ਗੁਰੂ ਘਰ ਦੀ ਸੇਵਾ ਕਰਦਾ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਦੋਂ ਜਨ ਬਣ ਕੇ ਅਸੀਂ ਆਉਂਦੇ ਹਾਂ, ਸੇਵਕ ਬਣ ਕੇ ਆਉਂਦੇ ਹਾਂ, ਤੇ ਭਾਵਨਾ ਰੱਖਣ ਵਾਲਾ ਗ੍ਰੰਥੀ ਸਿੰਘ ਜੇਕਰ ਉਹਦੀ ਭਾਵਨਾ ਦੇ ਨਾਲ ਅਰਦਾਸ ਕਰ ਦੇਵੇ ਉਹਦੀ ਸਫਲੀ ਹੁੰਦੀ ਹੈ। ਉਸ ਗੁਰੂ ਕੇ ਵਜ਼ੀਰ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ।
ਤੇ ਕਸ਼ਮੀਰ ਫਤਿਹ ਕਰਕੇ ਜਦੋਂ ਵਾਪਸ ਉਸੇ ਰਸਤੇ ਦੇ ਵਿੱਚ ਕਸ਼ਮੀਰ ਤੋਂ ਮਹਾਰਾਜਾ ਰਣਜੀਤ ਸਿੰਘ ਧਨ ਮਾਲ ਜਾਇਦਾਦ ਜਿੱਤ ਕੇ ਲੈ ਕੇ ਆਇਆ ਸੀ। ਤੇ ਅੱਜ ਬੜਾ ਖੁਸ਼ੀ, ਉਸੇ ਜਗ੍ਹਾ ਦੇ ਉੱਤੇ ਆਣ ਕੇ ਉਸੇ ਗ੍ਰੰਥੀ ਸਿੰਘ ਨੂੰ ਮਿਲਿਆ। ਕਹਿਣ ਲੱਗੇ, ਬਾਬਾ ਜੀ ਤੁਸੀਂ ਸਾਡੀ ਅਰਦਾਸ ਕੀਤੀ, ਕਸ਼ਮੀਰ ਫਤਿਹ ਹੋਇਆ, ਮੰਗੋ ਜਦੋਂ ਜੋ ਕੁਝ ਮੰਗਣਾ ਹੈ, ਜੋ ਵੀ ਕੁਝ ਚਾਹੀਦਾ ਤੁਸੀਂ ਦੱਸੋ, ਤੁਹਾਨੂੰ ਅਸੀਂ ਇੱਥੇ ਹੀਰੇ ਜਵਾਹਰਾਤਾਂ ਦੇ ਨਾਲ ਭਰੇ ਪਏ ਨੇ ਗੱਡੇ, ਜੋ ਮੰਗੋਗੇ ਤੁਹਾਨੂੰ ਦੇਵਾਂਗੇ। ਉਹ ਗੁਰਸਿੱਖ, ਉਹ ਗੁਰੂ ਕਾ ਵਜ਼ੀਰ ਹੱਸਣ ਲੱਗ ਪਿਆ। ਕਹਿਣ ਲੱਗਾ, ਤੂੰ ਬਾਦਸ਼ਾਹ ਕਦੋਂ ਦਾ ਬਣ ਗਿਆ, ਦਾਤਾਰ ਕਦੋਂ ਦਾ ਬਣ ਗਿਆ? ਕਹਿੰਦਾ, ਜਦੋਂ ਤੂੰ ਗਿਆ ਸੀ ਉਦੋਂ ਭਿਖਾਰੀ ਸੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਤੇਰੀ ਅਰਦਾਸ ਕੀਤੀ ਸੀ ਕਿ ਸੱਚੇ ਪਾਤਸ਼ਾਹ ਇਹ ਸਿੱਖ ਕੌਮ ਦਾ ਬਾਦਸ਼ਾਹ ਨੂੰ ਜਿੱਤ ਪ੍ਰਾਪਤ ਹੋਵੇ। ਅੱਜ ਹੁਣ ਜਿੱਤ ਪ੍ਰਾਪਤ ਹੋਈ ਹੈ ਤੇ ਤੂੰ ਹੁਣ ਬਾਦਸ਼ਾਹ ਬਣ ਗਿਆ। ਕਹਿਣਗੇ ਇੱਥੇ ਕੇਵਲ ਤੇ ਕੇਵਲ ਭਿਖਾਰੀਆਂ ਨੂੰ ਹੀ ਮੰਗਣ ਦਾ ਅਧਿਕਾਰ ਹੈ, ਦਾਤਾ ਤੇ ਉਹ ਮਾਲਕ ਬੈਠਾ ਹੈ, ਦਿੰਦਾ ਦੇ ਲੈਂਦੇ ਥੱਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ, ਤੂੰ ਕੌਣ ਹੁੰਦਾ ਦੇਣ ਵਾਲਾ? ਤੇ ਇਹਨੇ ਨੂੰ ਸਿਰ ਝੁਕ ਗਿਆ। ਕਹਿਣ ਤੋਂ ਭਾਵ ਗੁਰੂ ਦੇ ਦਰ ਦੇ ਉੱਤੇ ਜਦੋਂ ਅਸੀਂ ਦਾਤੇ ਬਣ ਕੇ ਆਉਂਦੇ ਆ ਨਾ, ਫਿਰ ਕੁਝ ਨਹੀਂ ਮਿਲਣਾ। ਜਦੋਂ ਇੱਥੇ ਭਿਖਾਰੀ ਬਣ ਕੇ ਆਉਂਦੇ ਆ, ਫਿਰ ਸਾਰਾ ਕੁਝ ਮਿਲੂਗਾ। ਜਦੋਂ ਮੰਗਣ ਵਾਸਤੇ ਅਸੀਂ ਆਉਂਦੇ ਆ, ਫਿਰ ਸਾਰਾ ਕੁਝ ਮਿਲੂਗਾ। ਤੇ ਸਾਹਿਬ ਉਹੀ ਗੱਲ ਸਮਝਾਉਂਦੇ ਨੇ ਕਿ ਨਾਮ ਜਪਤ ਮਨ ਹੋਵਤ ਸੂਖ, ਚਿੰਤਾ ਜਾਏ ਮਿਟੇ ਮਿਟੈ ਅਹੰਕਾਰ। ਜਦੋਂ ਗੁਰੂ ਦੇ ਦਰ ਦੇ ਉੱਤੇ ਆਉਂਦੇ ਆ, ਗੁਰੂ ਕੀ ਕਰਦਾ? ਸਾਡੇ ਮਨ ਦੀਆਂ ਚਿੰਤਾਵਾਂ ਖਤਮ ਕਰਦਾ। ਮਿਟੈ ਹੰਕਾਰ, ਅਹੰਕਾਰ, ਆਪਣੇ ਜੀਵਨ ਦਾ ਹੰਕਾਰ ਹਉਮੈ ਖਤਮ ਕਰ ਦਿੰਦਾ। ਤਿਸ ਜਨ ਕੋ ਕੋਇ ਨਾ ਪਹੁੰਚਨ ਹਾਰਾ। ਕਹਿੰਦੇ ਉਸ ਪ੍ਰਭੂ ਪਰਮਾਤਮਾ ਦੇ ਜੇਕਰ ਕੋਈ ਆਖੇ ਨਾ ਕਿ ਮੈਂ ਸਿੱਧੇ ਤੌਰ ਤੇ ਪਰਮਾਤਮਾ ਨੂੰ ਮਿਲਣਾ, ਨਹੀਂ ਮਿਲ ਸਕਦਾ। ਜਿੰਨੀ ਦੇਰ ਤੱਕ ਉਹ ਗੁਰੂ ਵਾਲਾ ਨਹੀਂ ਬਣਿਆ, ਜਿੰਨੀ ਦੇਰ ਤੱਕ ਉਸਨੇ ਨਾਮ ਸਿਮਰਨ ਨਹੀਂ ਕੀਤਾ, ਜਿੰਨੀ ਦੇਰ ਤੱਕ ਉਹਦੇ ਕੋਲ ਕਮਾਈ ਨਹੀਂ, ਉਨੀ ਦੇਰ ਤੱਕ ਉਹ ਜੀਵ ਪਰਮਾਤਮਾ ਦੇ ਤਾਈਂ ਨਹੀਂ ਮਿਲ ਸਕਦਾ। ਅਸੀਂ ਦੂਜੇ ਦੇਸ਼ ਦੇ ਵਿੱਚ ਜਾਣਾ ਹੋਵੇ, ਉਹਦੇ ਵਾਸਤੇ ਵੀ ਸਾਨੂੰ ਕਈ ਐਲੀਜੀਬਿਲਟੀਆਂ ਹੁੰਦੀਆਂ ਨੇ, ਤਾਂ ਜਾ ਕੇ ਵੀਜ਼ਾ ਕਨਫਰਮ ਹੁੰਦਾ ਆ, ਫਿਰ ਜਾ ਕੇ ਟਿਕਟ ਲੈ ਕੇ ਫਿਰ ਜਾਣਾ ਪੈਂਦਾ ਹੈ। ਅਸੀਂ ਆਖੀਏ ਕਿ ਪਰਮਾਤਮਾ ਦੇ ਦਰ ਦੇ ਉੱਤੇ ਜਾਣਾ ਹੈ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ, ਪਰਮਾਤਮਾ ਦੇ ਦਰ ਦੇ ਉੱਤੇ ਜਾਣਾ ਹੋਵੇ ਤੇ ਗੱਲਾਂ ਨਾਲ ਥੋੜ੍ਹੀ ਜਾਇਆ ਜਾਣਾ, ਜੀਵਨ ਕਮਾਉਣਾ ਪੈਣਾ, ਜੀਵਨ ਹੰਢਾਉਣਾ ਪੈਣਾ। ਤੇ ਸਾਹਿਬ ਕਹਿਣ ਲੱਗੇ, ਤਿਸ ਜਨ ਕੋ ਕੋਇ ਨ ਪਹੁੰਚਨ ਹਾਰ, ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਉਹ ਜਿਹੜਾ ਮਾਲਕਾਂ ਦਾ ਮਾਲਕ ਸਭ ਤੁਹਾਡੇ ਸਿਰ ਦੇ ਉੱਤੇ ਬੈਠਾ ਹੋਇਆ ਹੈ ਨਾ, ਸਿਰ ਉੱਪਰ ਠਾਂਡਾ ਗੁਰ ਸੂਰਾ। ਵੱਡਾ ਮਾਲਕ ਸੂਰਮਾ ਪ੍ਰਭੂ ਪਰਮਾਤਮਾ, ਉਹ ਤੁਹਾਡੇ ਕਾਰਜ, ਨਾਨਕ ਦਾਸ ਧੰਨ ਗੁਰੂ ਅਰਜਨ ਦੇਵ ਜੀ ਆਖਦੇ, ਉਹ ਤੁਹਾਡੇ ਕਾਰਜ ਪੂਰੇ ਕਰ ਸਕਦਾ ਜੇਕਰ ਤੁਸੀਂ ਚਾਹੋ ਤੇ। ਸਾਹਿਬ ਸਭ 8ਵੀਂ ਪੌੜੀ ਦੇ ਅੰਦਰ ਬਚਨ ਕਰਨ ਲੱਗੇ, ਮਤ ਪੂਰੀ ਅੰਮ੍ਰਿਤ ਜਾਂ ਕੀ ਦ੍ਰਿਸ਼ਟ, ਮਤ ਪੂਰੀ ਅੰਮ੍ਰਿਤ ਜਾਂ ਕੀ ਦ੍ਰਿਸ਼ਟ। ਸਾਹਿਬ ਕਹਿਣਗੇ ਜੇਕਰ ਪੂਰੀ ਮੱਤ ਦੇ ਨਾਲ ਗੁਰੂ ਵਾਲੇ ਬਣੇ ਹੋਈਏ ਤੇ ਗੁਰੂ ਵਾਲੇ ਬਣ ਕੇ ਪੂਰੀ ਮੱਤ ਦੇ ਨਾਲ ਪ੍ਰਮਾਤਮਾ ਨੂੰ ਧਿਆਉਣ ਦਾ ਯਤਨ ਕਰੀਏ ਤੇ ਕਿਤੇ ਪ੍ਰਮਾਤਮਾ ਦੀ ਦ੍ਰਿਸ਼ਟੀ ਸਾਡੇ ਜੀਵਨ ਦੇ ਉੱਤੇ ਪੈ ਜਾਵੇ, ਫਿਰ ਕੀ ਹੋਵੇ? ਦਰਸ਼ਨ ਪੇਖਤ ਉਧਰਤ ਸਿਸ਼ਟ। ਕਿਤੇ ਸਤਿਗੁਰਾਂ ਦੇ ਮਨ ਬਿਰਤੀ ਕਰਕੇ ਕਿਤੇ ਦਰਸ਼ਨ ਹੋ ਜਾਣ, ਭਾਵ ਕਿ ਅਧਿਆਤਮਿਕ ਤੌਰ ਦੇ ਉੱਤੇ ਪ੍ਰਮਾਤਮਾ ਦੀ ਕਿਤੇ ਰਹਿਮਤ ਹੋ ਜੇ, ਪ੍ਰਮਾਤਮਾ ਦੀ ਕਿਰਪਾ ਨਿਗਾਹ ਸਵੱਲੀ ਸਾਡੇ ਜੀਵਨ ਦੇ ਉੱਤੇ ਪੈ ਜਾਵੇ, ਦਰਸ਼ਨ ਪੇਖਤ ਉਧਰਤ ਸਿਸ਼ਟ, ਤੇ ਫਿਰ ਉਹ ਆਪ ਕੀ ਸਾਰੀ ਸ੍ਰਿਸ਼ਟੀ ਦਾ ਉਧਾਰ ਕਰਨ ਯੋਗ ਹੋ ਜਾਂਦਾ। ਜਿਹੜਾ ਜੀਵ ਪਰਮਾਤਮਾ ਦੇ ਉੱਤੇ ਪਰਮਾਤਮਾ ਦੀ ਰਹਿਮਤ ਜਿਵੇਂ ਗੁਰੂ ਸਾਹਿਬਾਨ ਦੇ ਉੱਤੇ ਪਈ, ਭਗਤ ਸਾਹਿਬਾਨ ਦੇ ਉੱਤੇ ਪਈ, ਉਹ ਉਧਾਰ ਕਰਨ ਦੇ ਯੋਗ ਹੋ ਗਏ। ਉਹ ਆਪ ਤੇ ਤਰੇ ਬਲਕਿ ਦੂਜਿਆਂ ਨੂੰ ਤਾਰਨ ਦੇ ਯੋਗ ਹੋ ਗਏ। ਦਰਸ਼ਨ ਪੇਖਤ ਉਧਰਤ ਸਿਸ਼ਟ, ਉਹਦੇ ਦਰਸ਼ਨ ਕਰਨ ਦੇ ਨਾਲ ਹੀ ਲੋਕਾਂ ਦਾ ਉਧਾਰ ਹੋਣਾ ਸ਼ੁਰੂ ਹੋ ਜਾਂਦਾ। ਚਰਨ ਕਮਲ ਜਾਂ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਪ੍ਰਭੂ ਪ੍ਰਮਾਤਮਾ ਦੇ ਚਰਨ ਕਮਲ, ਪ੍ਰਮਾਤਮਾ ਦੀ ਬਾਣੀ ਜਿਹੜੀ ਹੈ, ਪ੍ਰਮਾਤਮਾ ਦਾ ਸਰੂਪ ਜਿਹੜਾ ਹੈ ਉਹ ਅਨੂਪ ਹੈ। ਅਨੂਪ ਤੋਂ ਭਾਵ ਅਨਉਪਮਾ ਰਹਿਤ, ਜਿਹਦੀ ਕੋਈ ਉਪਮਾ ਨਹੀਂ ਕੀਤੀ ਜਾ ਸਕਦੀ। ਸਫਲ ਦਰਸ਼ਨ ਸੁੰਦਰ ਹਰ ਰੂਪ, ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਸਰੂਪ ਨੂੰ ਬਚਨਾਂ ਦੇ ਰਾਹੀਂ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ, ਗੁਰਬਾਣੀ ਦੇ ਰਾਹੀਂ ਪੜ੍ਹ ਕੇ ਵਿਚਾਰਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਬਚਨਾਂ ਦੇ ਵਿੱਚੋਂ ਪਰਮਾਤਮਾ ਦਾ ਸਰੂਪ ਸਾਨੂੰ ਨਜ਼ਰੀ ਆਉਣਾ ਸ਼ੁਰੂ ਹੋਵੇਗਾ, ਪਰਮਾਤਮਾ ਦੇ ਗੁਣ ਸਾਨੂੰ ਨਜ਼ਰੀ ਆਉਣੇ ਸ਼ੁਰੂ ਹੋਣਗੇ। ਜ਼ਰੂਰੀ ਨਹੀਂ ਸਰੀਰ ਕਰਕੇ, ਸਰੀਰ ਕਰਕੇ ਤੇ ਕੋਈ ਕਿਸੇ ਵੀ ਰੂਪ ਧਾਰਨ ਕਰ ਸਕਦਾ। ਸਰੀਰ ਕਰਕੇ ਨਹੀਂ, ਇੱਥੇ ਬਚਨਾਂ ਕਰਕੇ ਦੀ ਗੱਲ ਕੀਤੀ ਹੈ ਜਿਹੜੀ ਗੁਰਦੇਵ ਪਾਤਸ਼ਾਹ ਕਹਿਣਗੇ ਸਫਲ ਦਰਸ਼ਨ ਸੁੰਦਰ ਹਰ ਰੂਪ। ਹੁਣ ਜਿਹੜੀ ਪ੍ਰਭੂ ਪਰਮਾਤਮਾ ਦੀ ਉਪਮਾ ਕੀਤੀ ਨਹੀਂ ਜਾ ਸਕਦੀ, ਉਸ ਪਰਮਾਤਮਾ ਦੇ ਵਡਿਆਈ ਹੀ ਕਰਨਾ ਬਣਦੀ ਹੈ। ਉਸ ਪਰਮਾਤਮਾ ਨੂੰ ਜਿਹੜਾ ਪਰਮਾਤਮਾ ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਾ ਹਿੰਜੇ ਰੂਪ ਰੰਗ ਅਰ ਰੇਖ ਭੇਖ। ਤੇ ਉਹ ਜਿਹੜਾ ਪ੍ਰਭੂ ਪਰਮਾਤਮਾ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਰੇਖ ਨਹੀਂ, ਕੋਈ ਭੇਖ ਨਹੀਂ, ਬਸ ਉਸ ਪਰਮਾਤਮਾ ਦੀ ਉਸਤਤ ਵਡਿਆਈ ਗੁਰੂ ਸਾਹਿਬਾਨਾਂ ਨੇ ਸਾਨੂੰ ਦੱਸ ਦੇਣਾ ਕੀਤੀ ਹੈ ਕਿ ਇਸ ਤਰੀਕੇ ਨਾਲ ਤੁਹਾਡੇ ਜੀਵਨ ਦੇ ਅੰਦਰ ਤੁਸੀਂ ਨਿਤਨੇਮ ਹੋਵੋ, ਨਿਤਨੇਮੀ ਹੋਵੋ, ਨਾਮ ਸਿਮਰਨ ਕਰੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਵਾਹਿਗੁਰੂ ਵਾਹਿਗੁਰੂ ਜਾਪ ਕਰੋ। ਤੇ ਜਦੋਂ ਇਹ ਗੱਲ ਸਪਸ਼ਟ ਤੌਰ ਤੇ ਉੱਤੇ ਗੁਰਦੇਵ ਪਾਤਸ਼ਾਹ ਦੱਸ ਗਏ ਨੇ, ਫਿਰ ਸਾਨੂੰ ਹੋਰ ਕੋਈ ਰਸਤਾ, ਕੋਈ ਹੋਰ ਜਗ੍ਹਾ, ਕੋਈ ਹੋਰ ਥਾਂ ਲੱਭਣ ਦੀ ਲੋੜ ਨਹੀਂ। ਫਿਰ ਉਸ ਪਰਿਪੂਰਨ ਪ੍ਰਮਾਤਮਾ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਧੰਨ ਸੇਵਾ ਸੇਵਕ ਪ੍ਰਵਾਨ। ਉਹ ਸੇਵਾ ਧੰਨ ਹੈ ਜਿਹੜੇ ਸੇਵਕ ਜਨ ਸੇਵਾ ਕਰਦੇ ਨੇ, ਉਹਨਾਂ ਦੀ ਸੇਵਾ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ। ਧੰਨ ਸੇਵਾ ਸੇਵਕ ਪ੍ਰਵਾਨ, ਉਹ ਸੇਵਾ ਵੀ ਧੰਨ ਹੈ ਜਿਹੜੇ ਸੇਵਕ ਜਨ ਗੁਰੂ ਦੀ ਸੇਵਾ ਕਰਦੇ ਨੇ, ਉਹਨਾਂ ਦੀ ਸੇਵਾ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੈ। ਅੰਤਰਜਾਮੀ ਪੁਰਖ ਪ੍ਰਧਾਨ, ਜਿਹੜੇ ਅੰਤਰ ਦੀ ਵਿੱਧ ਨੂੰ ਜਾਣ ਲੈਂਦੇ ਨੇ, ਅੰਤਰ ਦੀ ਖੋਜ ਖੋਜਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਸੱਚੇ ਪਾਤਸ਼ਾਹ ਨੇ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੈ। ਜਿੰਨਾ ਕੁਝ ਬ੍ਰਹਿਮੰਡ ਦੇ ਵਿੱਚ ਹੈ, ਓਨਾ ਕੁਝ ਸਾਡੇ ਸਰੀਰ ਦੇ ਵਿੱਚ ਹੈ। ਜਿਹੜਾ ਅੰਦਰ ਦੀ ਖੋਜ ਕਰਨੀ ਸ਼ੁਰੂ ਕਰ ਦਿੰਦਾ ਹੈ, ਪਰਮਾਤਮਾ ਨੂੰ ਲੱਭਣ ਦੀ, ਪਰਮਾਤਮਾ ਬਾਹਰ ਕਿਤੇ ਨਹੀਂ ਲੱਭਣਾ, ਪਰਮਾਤਮਾ ਨੂੰ ਲੱਭਣਾ ਤੇ ਅੰਦਰ ਵੱਲ ਝਾਤ ਮਾਰਨੀ ਪੈਣੀ ਹੈ। ਜਿਹੜੇ ਅੰਦਰ ਵੱਲ ਝਾਤ ਮਾਰਨੀ ਸ਼ੁਰੂ ਕਰ ਦਿੰਦੇ ਨੇ, ਉਹ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੇ ਨੇ। ਅੰਤਰਜਾਮੀ ਪੁਰਖ ਪ੍ਰਧਾਨ, ਅਸਲ ਦੇ ਵਿੱਚ ਉਹੀ ਪ੍ਰਧਾਨ ਪੁਰਖ ਨੇ, ਸਿਆਣੇ ਪੁਰਖ ਨੇ, ਸਤਪੁਰਖ ਨੇ, ਜਿਹੜੇ ਅੰਦਰ ਦੀ ਖੋਜ ਕਰਦੇ ਨੇ। ਜਿਸ ਮਨ ਵਸੈ ਸੋ ਹੋਤ ਨਿਹਾਲ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਪ੍ਰਮਾਤਮਾ ਵਸ ਜਾਂਦਾ ਹੈ, ਉਹ ਇਨਸਾਨ ਨਦਰੋ ਨਦਰੀ ਨਿਹਾਲ ਹੋ ਜਾਂਦੇ ਨੇ। ਉਹ ਇਨਸਾਨ ਪ੍ਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੇ ਨੇ। ਤਾਂ ਕੈ ਨਿਕਟ ਨਾ ਆਵਤ ਕਾਲ, ਉਹਨਾਂ ਦੇ ਨੇੜੇ ਕਾਲ ਵੀ ਨਹੀਂ ਆਉਂਦਾ, ਉਹਨਾਂ ਦੇ ਨੇੜੇ ਕਾਲ ਵੀ ਦੂਰ ਦੂਰ ਭੱਜਦਾ ਹੈ। ਉਹਨਾਂ ਦੇ ਹਿਰਦੇ ਦੇ ਅੰਦਰ ਕਾਲ ਆਉਂਦਾ ਵੀ, ਨੇੜੇ ਵੀ ਨਹੀਂ ਆਉਂਦਾ। ਅਮਰ ਭਏ ਅਮਰਾ ਪਦ ਪਾਇਆ। ਸਾਹਿਬ ਕਹਿਣ ਲੱਗੇ ਉਹ ਇਨਸਾਨ ਅਮਰ ਹੋ ਜਾਂਦੇ ਨੇ ਤੇ ਅਮਰ ਪਦ ਦੀ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ। ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। ਜਦੋਂ ਸਤਸੰਗਤ ਦੇ ਵਿੱਚ ਆਣ ਕੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ ਆ ਤੇ ਮਾਲਕ ਪ੍ਰਭੂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋਣ ਦੇ ਯੋਗ ਹੋ ਜਾਂਦੇ। ਸਾਧ ਸੰਗ ਨਾਨਕ ਹਰ ਧਿਆਇਆ। ਮਾਲਕ ਪ੍ਰਭੂ ਪਰਮਾਤਮਾ ਦੇ ਨਾਲ ਮਿਲਣਾ ਹੈ ਤੇ ਸਤਸੰਗਤ ਦੇ ਵਿੱਚ ਆ ਕੇ ਪਰਮਾਤਮਾ ਨੂੰ ਧਿਆਉਣਾ ਕਰਨਾ ਕਰੀਏ ਤਾਂ ਜਾ ਕੇ ਮਾਲਕ ਦੇ ਦਰ ਦੇ ਉੱਤੇ ਪ੍ਰਵਾਨਗੀ ਹੁੰਦੀ ਹੈ।
ਕਈ ਵਾਰੀ ਅੱਗੇ ਵੀ ਬੇਨਤੀ ਕੀਤੀ ਹੈ ਕਿ ਜੇਕਰ ਘਰ ਦੇ ਵਿੱਚ ਅਸੀਂ ਇੱਕ ਵਾਰੀ ਵਾਹਿਗੁਰੂ ਕਹੀਏ ਤੇ ਇਹ ਇੱਕ ਵਾਰੀ ਉਹਦਾ ਫਲ ਮਿਲਦਾ। ਜੇ ਸੰਗਤ ਦੇ ਵਿੱਚ ਆਣ ਕੇ ਜਿਵੇਂ 40-50 ਸਰੀਰ ਬੈਠੇ ਨੇ, ਜੇ ਇੱਕ ਵਾਰੀ ਵੀ ਇੱਕ ਨੇ ਵੀ ਕਿਸੇ ਇੱਕ ਦੇ ਮੂੰਹੋਂ ਵੀ ਇੱਕ ਵਾਰੀ ਵਾਹਿਗੁਰੂ ਨਿਕਲਿਆ ਤੇ ਇਹ 40-50 ਜੀਵਾਂ ਦੇ ਵਿੱਚੋਂ 10-10 ਗੁਣਾ ਉਹਨਾਂ ਸਾਰਿਆਂ ਨੂੰ ਫਲ ਪ੍ਰਾਪਤ ਹੋ ਜਾਣਾ। ਇੱਕ ਵਾਰੀ ਵਾਹਿਗੁਰੂ ਕਹਿੰਦੇ ਆ ਤੇ 10 ਗੁਣਾ ਉਹਦਾ ਫਲਦਾ। ਨਾਮ ਸਿਮਰਨ ਸੰਗਤ ਦੇ ਵਿੱਚ ਆਣ ਕੇ ਵਧੀਕ ਅਸਰ ਹੁੰਦਾ ਹੈ। ਪਰਮਾਤਮਾ ਦੇ ਦਰ ਘਰ ਦੇ ਅੰਦਰ ਜੇ ਪ੍ਰਵਾਨਗੀ ਹੋਣੀ ਹੈ ਤੇ ਸਤ ਸੰਗਤ ਦੇ ਵਿੱਚ ਦੇਖੋ, ਗੁਰਦੇਵ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਲੈ ਕਰਕੇ ਦਸਾਂ ਜਾਮਿਆਂ ਤੱਕ ਸਾਹਿਬਾਂ ਨੇ ਸਭ ਤੋਂ ਜ਼ਿਆਦਾ ਜ਼ੋਰ ਸੰਗਤ ਦੇ ਉੱਤੇ ਲਾਇਆ, ਸੰਗਤ ਤੇ ਪੰਗਤ ਦੇ ਉੱਤੇ। ਭਾਵੇਂ ਕਿਸੇ ਵੀ ਰੂਪ ਦੇ ਵਿੱਚ ਵਰਤਿਆ, ਸਾਹਿਬਾਂ ਨੇ ਸਭ ਤੋਂ ਜ਼ਿਆਦਾ ਜਿਹੜਾ ਪ੍ਰਭਾਵ ਦੇ ਦੱਸਣ ਦੀ ਗੱਲ ਕੀਤੀ ਸਤ ਸੰਗਤ ਦੇ ਵਿੱਚ ਆਉਣ ਦੀ, ਕਿਉਂਕਿ ਸਤ ਸੰਗਤ ਚਟਸਾਲ ਹੈ ਜਿਤ ਹਰ ਗੁਣ ਸਿੱਖਾ। ਸਤ ਸੰਗਤ ਇੱਕ ਐਸੀ ਪਾਠਸ਼ਾਲਾ ਹੈ ਜਿਸ ਜਗ੍ਹਾ ਦੇ ਉੱਤੇ ਪ੍ਰਭੂ ਪਰਮਾਤਮਾ ਦੇ ਗੁਣ ਸਿੱਖੇ ਜਾ ਸਕਦੇ ਨੇ, ਪਰਮਾਤਮਾ ਦੇ ਨਾਲ ਮਿਲਾਪ ਸਿੱਖਿਆ ਜਾ ਸਕਦਾ, ਪਰਮਾਤਮਾ ਦੇ ਨਾਲ ਪ੍ਰੀਤ ਪਾਈ ਜਾ ਸਕਦੀ, ਉਹ ਸਤ ਸੰਗਤ ਦੇ ਵਿੱਚੋਂ ਹੀ ਪ੍ਰਾਪਤ ਹੋਣੀ ਹੈ। ਤੇ ਉਸ ਪ੍ਰਾਪਤੀ ਦੇ ਲਈ ਸਾਨੂੰ ਸਤਿਗੁਰਾਂ ਦੇ ਦਰ ਦੇ ਉੱਤੇ ਆਉਣਾ ਪਵੇਗਾ। ਜਿਉਂ-ਜਿਉਂ ਅਸੀਂ ਗੁਰੂ ਦੇ ਦਰ ਦੇ ਉੱਤੇ ਆਵਾਂਗੇ, ਤਿਉਂ-ਤਿਉਂ ਗੁਰੂ ਦੇ ਨਾਲ ਪ੍ਰੀਤ ਪਏਗੀ। ਸਾਹਿਬ ਰਹਿਮਤ ਕਰਨ, ਵੱਧ ਤੋਂ ਵੱਧ ਸੰਗਤ ਦੇ ਵਿੱਚ ਆਈਏ, ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਵੱਧ ਤੋਂ ਵੱਧ ਸੇਵਾ ਸਿਮਰਨ ਕਰੀਏ, ਤਾਂ ਕਿ ਇਹ ਜੋ ਮਨੁੱਖਾ ਜੀਵਨ ਮਿਲਿਆ ਇਸ ਜੀਵਨ ਨੂੰ ਸਫਲਿਆਂ ਕਰਦਿਆਂ ਹੋਇਆਂ ਮਾਲਕ ਨਿਰੰਕਾਰ ਦੇ ਦਰ ਦੇ ਉੱਤੇ ਮੁਖ ਉਜਲਾ ਲੈ ਕੇ ਜਾਣ ਦੇ ਯੋਗ ਹੋ ਸਕੀਏ। ਕਿਉਂਕਿ ਜੀਵਨ ਦੇ ਅੰਦਰ ਦੁੱਖ ਸੁੱਖ ਜੀਵਨ ਚ ਆਉਂਦੇ ਹੀ ਆਉਂਦੇ ਰਹਿਣੇ ਆ, ਉਹ 'ਚ ਕੋਈ ਫਿਕਰ ਕਰਨ ਦੀ ਲੋੜ ਨਹੀਂ। ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਕੇ ਪਰਮਾਤਮਾ ਦਾ ਨਾਮ ਜਪੀਏ, ਤਾਂ ਕਿ ਉਹ ਜਪਣ ਵਾਲੇ ਸਾਰੇ ਕਾਰਜ ਉਸਨੇ ਆਪ ਹੀ ਰਾਸ ਕਰ ਦੇਣੇ ਨੇ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਵਣ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।